ਆਓ ਫਿਰ ਆਪਾਂ ਅੱਜ ਇੱਕ ਸਬਜ਼ੀ ਬਣਾਉਂਦੇ ਆ, ਬੜੀ ਵਧੀਆ ਤਿਆਰ ਕਰਦੇ ਆ ਕੱਦੂ ਦੀ ਸਬਜ਼ੀ। ਕੱਦੂ ਦੇ ਵਿੱਚ ਅਸੀਂ ਵੜੀ ਪਾ ਕੇ ਤੇ ਦੁੱਧ ਵਾਲੀ ਸਬਜ਼ੀ ਬਣਾਉਂਦੇ ਅੱਜ। ਤੇ ਸਬਜ਼ੀ ਮੈਂ ਤੁਹਾਡੇ ਸਾਹਮਣੇ ਹੀ ਬਣਾਵਾਂਗੀ। ਆਹ ਦੇਖੋ, ਮੈਂ ਥੋੜ੍ਹਾ ਜਿਹਾ ਤੇਲ ਪਾਇਆ ਕੜਾਹੀ 'ਚ ਤੇ ਆਹ ਦੋ ਵੜੀਆਂ ਰੱਖਣ ਲੱਗੀ ਮੈਂ ਕੜਾਹੀ ਦੇ ਵਿੱਚ। ਗਰਮ ਹੋ ਗਿਆ ਤੇਲ। ਇਹਨਾਂ ਵੜੀਆਂ ਨੂੰ ਆਪਾਂ ਭੁੰਨ ਕੇ ਜਰਾ ਕੁ ਲਾਲ ਕਰ ਲਵਾਂਗੇ। ਇਹ ਪਹਿਲਾਂ ਵੀ ਮੈਂ ਵੜੀਆਂ ਜਿਹੜੀਆਂ ਗੈਸ ਤੇ ਭੁੰਨ ਕੇ ਰੱਖੀਆਂ ਹੋਈਆਂ, ਕਿਉਂਕਿ ਸੁੰਡੀ ਲੁੜੀ ਜਿਹੜੀ ਆ ਨਹੀਂ ਪੈਂਦੀ, ਕੀੜਾ ਕੋਈ ਨਹੀਂ ਇਹਦੇ 'ਚ ਪੈਂਦਾ। ਜ਼ਿਆਦਾ ਵੜੀਆਂ ਆਈਆਂ ਹੋਣ ਤੇ ਇਸ ਤਰ੍ਹਾਂ ਭੁੰਨ ਕੇ ਰੱਖੀਆਂ ਹੋਣ ਤੇ ਬਹੁਤ ਹੀ ਵਧੀਆ ਫਾਇਦਾ ਦਿੰਦੀਆਂ ਨੇ। ਪਹਿਲਾਂ ਵੀ ਮੈਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ। ਤੇ ਇਹ ਵੜੀਆਂ ਮੈਂ ਸਾਬਤੀਆਂ ਹੀ ਭੁੰਨਣ ਡਈ ਆ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਭੁੰਨ ਕੇ ਜਰਾ ਕੁ ਲਾਲ ਕਰਕੇ ਆਪਾਂ ਬਾਹਰ ਕੱਢ ਲਵਾਂਗੇ ਤੇਲ ਦੇ ਵਿੱਚੋਂ। ਇਸ ਤਰ੍ਹਾਂ ਹੀ ਅਲਟ ਪਲਟ ਕਰਕੇ ਕਿਸੇ ਮਤਲਬ ਚਿਮਟੇ ਦੇ ਨਾਲ ਜਾਂ ਕੋਈ ਕੜਛੀ ਦੇ ਨਾਲ, ਪੋਣੀ ਦੇ ਨਾਲ, ਤੇ ਬਹੁਤ ਹੀ ਵਧੀਆ ਵੜੀਆਂ ਜਿਹੜੀਆਂ ਆ ਭੁੱਜ ਗਈਆਂ ਨੇ ਮੇਰੀਆਂ, ਤਿਆਰ ਹੋ ਗਈਆਂ ਨੇ ਇਹ ਵੜੀਆਂ ਸਾਡੀਆਂ ਸਬਜ਼ੀ ਵਾਸਤੇ। ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲਵਾਂਗੇ। ਹੁਣ ਤੇਲ ਗਰਮ ਆ ਸਾਡੇ ਕੋਲ, ਬਾਕੀ ਬਚਿਆ ਹੋਇਆ ਤੇਲ ਇੰਨਾ ਹੀ ਬਹੁਤ ਹੈ, ਜ਼ਿਆਦਾ ਤੇਲ ਨਹੀਂ ਵਰਤਾਂਗੇ ਅਸੀਂ ਅੱਜ, ਕਿਉਂਕਿ ਜ਼ਿਆਦਾ ਤੇਲ ਵਾਲੀਆਂ ਸਬਜ਼ੀਆਂ ਜਿਹੜੀਆਂ ਚੰਗੀਆਂ ਨਹੀਂ ਬਣਦੀਆਂ। ਤੇ ਅੱਧਾ ਚਮਚਾ ਮੈਂ ਜੀਰੇ ਦਾ ਸਾਬਤ ਦਾ ਪਾਇਆ ਤੇ ਇਹ ਮੈਂ ਲਸਣ ਕੱਟ ਕੇ ਰੱਖਿਆ ਹੋਇਆ ਸੀ। ਜਿਹੜੇ ਤੇ ਖਾਂਦੇ ਲਸਣ ਉਹ ਪਾ ਸਕਦੇ ਆ, ਵੈਸੇ ਲਸਣ ਵਰਗੀ ਕੋਈ ਚੀਜ਼ ਨਹੀਂ ਹੁੰਦੀ, ਬਹੁਤ ਹੀ ਵਧੀਆ ਹੁੰਦਾ ਆ ਸਿਹਤ ਵਾਸਤੇ ਲਸਣ ਜਿਹੜਾ ਆ, ਜ਼ਰੂਰ ਵਰਤਣਾ ਚਾਹੀਦਾ ਸਬਜ਼ੀ ਦੇ ਵਿੱਚ। ਤੇ ਲਸਣ ਜਿਹੜਾ ਆ ਭੁੱਜ ਰਿਹਾ ਆ ਥੋੜ੍ਹਾ ਜਿਹਾ। ਹੁਣ ਮੈਂ ਪਿਆਜ਼ ਵੀ ਪਾ ਦੇਵਾਂਗੀ, ਦੋ ਪਿਆਜ਼ ਕੱਟੇ ਹੋਏ ਨਾਲ। ਸਬਜ਼ੀ ਬਣਾਉਣ ਦਾ ਇੱਕ ਤੁਹਾਨੂੰ ਇੱਕ ਇਹ ਨਵਾਂ ਤਰੀਕਾ ਆ ਤੇ ਬਹੁਤ ਹੀ ਵਧੀਆ ਬਣਦੀ ਆ, ਤੇ ਤਰੀਕਾ ਵੀ ਇੱਕ ਨਵਾਂ ਹੀ ਆ ਇਹ। ਤੇ ਹੁਣ ਆਪਾਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਵਾਂਗੇ। ਪਿਆਜ਼ ਮੈਂ ਬੜੇ ਮੋਟੇ ਮੋਟੇ ਜਿਹੇ ਕੱਟੇ ਆ, ਕਿਉਂਕਿ ਸਬਜ਼ੀ ਜਿਹੜੀ ਆ ਇਸ ਤਰ੍ਹਾਂ ਵਧੀਆ ਬਣਦੀ ਇਹਦੇ ਨਾਲ, ਕਿਉਂਕਿ ਜ਼ਿਆਦਾ ਖੋਰੇ ਖੋਰੇ ਪਿਆਜ਼ ਜਿਹੜੇ ਆ ਨਾ, ਖੁਰੇ ਖੁਰੇ, ਉਹ ਨਹੀਂ ਚੰਗੇ ਲੱਗਦੇ। ਇਹ ਜੋ ਹਰੀਆਂ ਮਿਰਚਾਂ ਦੋ ਹੀ ਇਹ ਕੱਟ ਕੇ ਵਿੱਚ ਨਾਲ ਪਾਤੀਆਂ ਨੇ ਮੋਟੀਆਂ ਮੋਟੀਆਂ। ਹੁਣ ਇਹ ਮਸਾਲਾ ਜਿਹੜਾ ਸਾਡਾ ਭੁੱਜ ਰਿਹਾ ਆ, ਇਹਨਾਂ ਦੇ ਵਿੱਚ ਆਪਾਂ ਸੁੱਕਾ ਮਸਾਲਾ ਪਾਵਾਂਗੇ, ਯਾਨੀ ਕਿ ਹਲਦੀ। ਅੱਧਾ ਚਮਚਾ ਮੈਂ ਹਲਦੀ ਪਾਤੀ ਹੈ। ਇਹ ਮੈਂ ਥੋੜ੍ਹਾ ਜਿਹਾ ਕਾਲੀ ਮਿਰਚ ਦਾ ਪਾਊਡਰ ਪਾਇਆ। ਇਹ ਮੈਂ ਸੁੱਕਾ ਧਨੀਆ ਪੀਠਿਆ ਹੋਇਆ ਪਾਊਡਰ ਅੱਧਾ ਚਮਚਾ ਉਹ ਪਾਇਆ। ਇਹ ਜੀਰਾ ਪਾਊਡਰ ਪਾਇਆ ਇਹ ਅੱਧਾ ਚਮਚਾ। ਇਹ ਨਮਕ ਪਾਇਆ ਸਵਾਦ ਅਨੁਸਾਰ। ਇਹ ਜਿਹੜੇ ਮਸਾਲੇ ਆ ਤੁਸੀਂ ਵੱਧ ਘੱਟ ਕਰ ਸਕਦੇ ਹੋ, ਇਹਨਾਂ ਦੀ ਕੋਈ ਗੱਲ ਨਹੀਂ ਹੁੰਦੀ, ਇਹ ਜਿੰਨੇ ਖਾਂਦੇ ਉਨੇ ਹੀ ਮਤਲਬ ਤੁਸੀਂ ਪਾ ਸਕਦੇ ਜੇ। ਤੇ ਸਬਜ਼ੀ ਜਿਹੜੀ ਆ ਇਸ ਤਰ੍ਹਾਂ ਆਪਾਂ ਬਣਾ ਸਕਦੇ ਆ।
ਹੁਣ ਆਪਾਂ ਥੋੜ੍ਹਾ ਜਿਹਾ ਮਸਾਲਿਆਂ ਨੂੰ ਭੁੰਨ ਲਿਆ ਏ। ਹੁਣ ਮੈਂ ਕੱਟਿਆ ਹੋਇਆ ਟਮਾਟਰ ਪਾਉਂਗੀ ਇਹਦੇ ਵਿੱਚ। ਇੱਕ ਟਮਾਟਰ ਕੱਟ ਕੇ ਰੱਖਿਆ ਹੋਇਆ ਸੀ, ਇਹਨੂੰ ਵੀ ਮੈਂ ਵਧੀਆ ਤਰ੍ਹਾਂ ਭੁੰਨ ਲਵਾਂਗੀ ਥੋੜ੍ਹਾ ਜਿਹਾ। ਹੁਣ ਮੈਂ ਥੋੜ੍ਹਾ ਢੱਕ ਦੂੰਗੀ ਮਸਾਲੇ ਨੂੰ। ਹੁਣ ਮੈਂ ਵੜੀਆਂ ਜਿਹੜੀਆਂ ਤਲ ਕੇ ਰੱਖੀਆਂ ਸੀ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਬਰੀਕ ਕਰੂੰਗੀ। ਆ ਦੇਖੋ, ਕੌਲੀ 'ਚ ਰੱਖ ਕੇ ਮੈਂ ਹੱਥਾਂ ਨਾਲ ਵੀ ਤੋੜੀਆਂ ਜਾ ਸਕਦੀਆਂ ਆ, ਆਪਣੀ ਮਰਜ਼ੀ ਆ, ਪਰ ਮੈਂ ਇਹਨਾਂ ਨੂੰ ਦੇ ਡੰਡੇ ਕੁੰਡੇ ਦਾ ਜਿਹੜਾ ਹੁੰਦਾ ਘੋਟਣਾ, ਉਹਦੇ ਨਾਲ ਹੀ ਵੇਖੋ ਦੇਸੀ ਢੰਗ ਦੇ ਨਾਲ ਹੀ ਇਹਨਾਂ ਨੂੰ ਬਰੀਕ ਕਰ ਲਿਆ ਆ। ਬਹੁਤੀਆਂ ਬਰੀਕ ਤੇ ਨਹੀਂ ਚੰਗੀਆਂ ਲੱਗਦੀਆਂ, ਥੋੜ੍ਹੀਆਂ ਜਿਹੀਆਂ ਪੀਸ ਬਣੇ ਹੋਣ ਤੇ ਵਧੀਆ ਲੱਗਦੀਆਂ ਨੇ। ਇਹ ਦੋਵੇਂ ਵੜੀਆਂ ਨੇ, ਦੋਵੇਂ ਹੀ ਮੈਂ ਕੁੱਟ ਲਈਆਂ ਨੇ ਤੇ ਇਹ ਦੇਖੋ ਇੱਦਾਂ ਹੱਥਾਂ ਦੇ ਨਾਲ ਆਪਾਂ ਅਲੱਗ-ਅਲੱਗ ਕਰ ਸਕਦੇ ਆ। ਹੁਣ ਇਹ ਵੜੀਆਂ ਜਿਹੜੀਆਂ ਆਪਾਂ ਇਹ ਜਿਹੜਾ ਤੜਕਾ ਧਰਿਆ ਹੋਇਆ ਨਾ, ਇਹ ਤੁਹਾਨੂੰ ਵਿਖਾਉਣ ਲੱਗੀ ਆ ਮੈਂ। ਇਹ ਜਿਹੜਾ ਤੜਕਾ ਰੱਖਿਆ ਹੋਇਆ ਉਹ ਦੇਖ ਕੇ ਉਹਦੇ ਵਿੱਚ ਪਾਉਂਦੇ ਆ ਤੇ ਇਹ ਵਧੀਆ ਤੜਕੇ ਦੇ ਵਿੱਚ ਜਿਹੜੀਆਂ ਆ ਭੁੱਜ ਜਾਣਗੀਆਂ ਹੋਰ ਵੀ। ਇਹਨਾਂ ਦਾ ਟੇਸਟ ਬੜਾ ਬਣਦਾ ਆ। ਦੇਖੋ ਤੜਕਾ ਤੇ ਹੋ ਗਿਆ ਨਾ ਵਧੀਆ, ਤੇ ਹੁਣ ਅਸੀਂ ਇਹਨਾਂ ਦੇ ਵਿੱਚ ਵੜੀਆਂ ਜਿਹੜੀਆਂ ਆ ਪਾ ਦੇਵਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਸਬਜ਼ੀ ਆ ਇਹ ਬਣ ਕੇ ਤਿਆਰ ਹੋਏਗੀ। ਹਲਦੀ ਭੁੱਜ ਗਈ ਆ, ਮਸਾਲੇ ਸਾਰੇ ਭੁੱਜ ਗਏ ਨੇ। ਜਦੋਂ ਮਸਾਲੇ ਤੇਲ ਛੱਡ ਦਿੰਦੇ ਨੇ ਤੇ ਉਦੋਂ ਸਮਝ ਜਾਣਾ ਚਾਹੀਦਾ ਕਿ ਇਹ ਸਬਜ਼ੀ ਜਿਹੜੀ ਆ, ਮਤਲਬ ਤੇ ਜਿਹੜੇ ਮਸਾਲੇ ਨੇ ਉਹ ਤਿਆਰ ਹੋ ਗਏ ਨੇ। ਇਹ ਦੇਖੋ ਮੈਂ ਵੜੀਆਂ ਵੀ ਪਾਤੀਆਂ ਨੇ। ਹੁਣ ਆਪਾਂ ਥੋੜ੍ਹਾ ਜਿਹਾ ਹਿਲਾਵਾਂਗੇ ਤੇ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਆਪਾਂ ਪਾਣੀ ਵੀ ਪਾਵਾਂਗੇ, ਕਿਉਂਕਿ ਵੜੀਆਂ ਜਿਹੜੀਆਂ ਆ ਇਹ ਥੋੜ੍ਹੀਆਂ ਜਿਹੀਆਂ ਗਲਣੀਆਂ ਵੀ ਬਹੁਤ ਜ਼ਰੂਰੀ ਆ। ਕੱਦੂ ਜਿਹੜਾ ਆ ਇਹ ਬਾਅਦ ਵਿੱਚ ਪੈਂਦਾ ਆ, ਪਹਿਲਾਂ ਵੜੀਆਂ ਜਿਹੜੀਆਂ ਇਹਨਾਂ ਨੂੰ ਗਾਲਣਾ ਬਹੁਤ ਜ਼ਰੂਰੀ ਆ। ਆ ਦੇਖੋ ਮੈਂ ਹੁਣ ਪਾਣੀ ਪਾਇਆ, ਥੋੜ੍ਹਾ ਜਿਹਾ ਇੱਧਰੋਂ ਪਾਇਆ ਕੌਲੀ ਨਾਲ, ਤਾਂ ਆਹ ਤੁਹਾਡੇ ਸਾਹਮਣੇ ਵੀ ਪਾਤਾ ਥੋੜ੍ਹਾ ਜਿਹਾ ਪਾਣੀ। ਇੰਨਾ ਕੁ ਮੈਂ ਪਾਣੀ ਪਾਇਆ, ਅੱਧੀ ਕੌਲੀ। ਇਹਨੂੰ ਹੁਣ ਮੈਂ ਢੱਕ ਦੇਵਾਂਗੀ, ਥੋੜ੍ਹੀਆਂ ਜਿਹੀਆਂ ਜਿਹੜੀਆਂ ਵੜੀਆਂ ਨੇ ਇਹ ਗਲ ਕੇ ਪੋਲੀਆਂ ਹੋ ਜਾਣਗੀਆਂ। ਹੁਣ ਜਿਹੜੀ ਆ ਮਸਾਲਾ ਤੁਹਾਨੂੰ ਵਿਖਾਨੀ ਕਿਹੋ ਜਿਹਾ ਬਣਦਾ। ਆ ਦੇਖੋ ਹੁਣ ਇਹ ਵੜੀਆਂ ਜਿਹੜੀਆਂ ਆ ਇਹ ਅੱਧ ਅੱਧ ਨਾਲੋਂ ਜ਼ਿਆਦਾ ਮਤਲਬ ਗਲ ਗਈਆਂ ਨੇ, ਬਹੁਤ ਵਧੀਆ ਬਣ ਗਈਆਂ ਨੇ। ਬਾਕੀ ਅਸੀਂ ਇਹਨਾਂ ਦੇ ਵਿੱਚ ਸਬਜ਼ੀ ਜਦੋਂ ਪਾਵਾਂਗੇ ਕੱਦੂ ਦੀ, ਆਹ ਕੱਟਿਆ ਹੋਇਆ ਕੱਦੂ ਮੈਂ ਰੱਖਿਆ ਸੀਗਾ, ਇਹ ਘਰ ਦੇ ਲੱਥੇ ਕੱਦੂ ਨੇ, ਕਿਉਂਕਿ ਸਿਆਲੀ ਵੇਲਾਂ ਜਿਹੜੀਆਂ ਆ ਉਹ ਕੱਦੂ ਇਹੋ ਜਿਹੇ ਦਿੰਦੀਆਂ ਨੇ, ਉਹਨਾਂ ਨੂੰ ਲੱਗਦੇ ਨੇ ਤੇ ਬਹੁਤ ਹੀ ਜਲਦੀ ਇਹ ਗਲ ਜਾਂਦੇ ਨੇ, ਤਾਂ ਕਰਕੇ ਇਹ ਕੱਦੂ ਜਿਹੜਾ ਵੜੀਆਂ ਤੋਂ ਬਾਅਦ ਚ ਪਾਇਆ ਮੈਂ।
ਸੱਚੀ ਗੱਲ ਤੇ ਇਹ ਆ ਕਿ ਤੁਸੀਂ ਇਸ ਤਰ੍ਹਾਂ ਸਬਜ਼ੀ ਮੇਰੇ ਤਰੀਕੇ ਦੇ ਨਾਲ ਕਿਤੇ ਬਣਾ ਕੇ ਵੇਖੋਗੇ ਨਾ, ਤੇ ਤੁਸੀਂ ਇੱਕ ਰੋਟੀ ਦੀ ਜਗ੍ਹਾ ਤਿੰਨ ਰੋਟੀਆਂ ਖਾਓਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕ ਦੇਵਾਂਗੇ। ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਪਈ, ਤੁਹਾਨੂੰ ਪਤਾ ਪਾਣੀ ਨਹੀਂ ਮੈਂ ਬਿਲਕੁਲ ਵੀ ਪਾਇਆ ਸਬਜ਼ੀ ਦੇ ਵਿੱਚ। ਪਾਣੀ ਕੱਦੂ ਨੇ ਆਪਣੇ ਆਪ ਹੀ ਜਿਹੜਾ ਪਾਣੀ ਆ ਗਿਆ ਆ ਸਬਜ਼ੀ ਦੇ ਵਿੱਚ, ਉਹ ਆਪਣੀ ਸਬਜ਼ੀ ਦਾ ਹੀ ਪਾਣੀ ਆ। ਇਸ ਤਰ੍ਹਾਂ ਪਾਣੀ ਨਹੀਂ ਪਾਇਆ, ਕੱਦੂ ਦੀ ਸਬਜ਼ੀ ਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਆਪਾਂ ਇਹ ਪਾਵਾਂਗੇ ਦੁੱਧ। ਪਾਣੀ ਥੋੜ੍ਹਾ ਥੋੜ੍ਹਾ ਦੇਖੋ ਦਿਖ ਰਿਹਾ, ਪਰ ਆਪਾਂ ਦੁੱਧ ਜ਼ਰੂਰ ਪਾਵਾਂਗੇ ਕਿਉਂਕਿ ਸਬਜ਼ੀ ਦਾ ਟੇਸਟ ਕੁਝ ਅਲੱਗ ਕਰਾਂਗੇ। ਜਿਹੜੇ ਨਹੀਂ ਕੱਦੂ ਖਾਂਦੇ ਨਾ, ਉਹ ਵੀ ਮੰਗ ਮੰਗ ਕੇ ਕੱਦੂ ਖਾਣਗੇ। ਇਹ ਬਣ ਕੇ ਇੱਦਾਂ ਤਿਆਰ ਹੋਇਆ ਹੈ, ਇੰਨਾ ਵਧੀਆ ਆ। ਆਹ ਦੇਖੋ, ਆਪਾਂ ਉੱਤੋਂ ਥੋੜ੍ਹਾ ਜਿਹਾ ਹੁਣ ਢੱਕ ਦੇਵਾਂਗੇ ਇਹਨੂੰ, ਸੇਕ ਲੱਗਣ ਦੇਵਾਂਗੇ। ਅੱਗ ਗੈਸ ਜਾਣੀ ਕਿ ਥੱਲੇ ਘੱਟ ਕਰ ਦੇਵਾਂਗੇ ਕੜਾਹੀ ਦੇ ਥੱਲੇ। ਆਹ ਦੇਖੋ, ਬਣ ਕੇ ਤਿਆਰ ਹੋ ਗਈ ਆ ਸਬਜ਼ੀ, ਬਹੁਤ ਵਧੀਆ ਬਣੀ ਆ। ਇਹ ਮੱਕੀ ਦੀ ਰੋਟੀ ਨਾਲ ਖਾਓ, ਕਣਕ ਦੀ ਰੋਟੀ ਨਾਲ ਖਾਓ, ਜਿਆਦੀ ਮਰਜ਼ੀ ਰੋਟੀ ਬਣਾਓ ਤੇ ਰੋਟੀ ਨਾਲ ਤੁਸੀਂ ਕੱਦੂ ਸਬਜ਼ੀ ਖਾ ਸਕਦੇ ਜੇ। ਇਹ ਹੈਗੀ ਸਬਜ਼ੀ ਕੱਦੂ ਵੜੀਆਂ ਤੇ ਦੁੱਧ ਵਾਲੀ ਸਬਜ਼ੀ। ਤੇ ਵੀਡੀਓ ਜ਼ਰੂਰ ਵੇਖਿਆ ਕਰੋ, RIAR FOOD ਚੈਨਲ ਦੀ ਵੀਡੀਓ ਹੈ ਜੀ, ਜ਼ਰੂਰ ਵੇਖਿਆ ਕਰੋ। ਤੁਹਾਨੂੰ ਵੇਖਣ ਦੇ ਵਿੱਚ ਕੋਈ ਉਹ ਨਹੀਂ ਆ, ਜ਼ਰੂਰ ਵੇਖਿਆ ਕਰੋ ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਇਹ ਬਹੁਤ ਲੰਬੀਆਂ ਵੀਡੀਓ ਨਹੀਂ ਹੁੰਦੀਆਂ, ਬਹੁਤ ਛੋਟੀਆਂ ਛੋਟੀਆਂ ਵੀਡੀਓ ਆ, ਪੂਰੀ ਵੀਡੀਓ ਵੇਖਿਆ ਕਰੋ। ਤੇ ਇੱਦਾਂ ਪਰਿਵਾਰ ਆਪਣੇ ਨੂੰ ਜਿਹੜੇ ਘਰ ਦੀ ਰੋਟੀ ਖਾਣ ਦੇ ਸ਼ੌਕੀਨ ਆ, ਉਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਦਿਆ ਕਰੋ ਤੇ ਬਹੁਤ ਖੁਸ਼ ਹੁੰਦੇ ਨੇ। ਹੁਣ ਮੈਂ ਵੀ ਟੈਸਟ ਕਰਕੇ ਦੱਸਦੀ ਆ ਤੁਹਾਨੂੰ। ਦੇਖੋ ਜੀ, ਮੈਂ ਤੇ ਕਰ ਲਈ ਆ ਟੈਸਟ, ਬਹੁਤ ਵਧੀਆ ਬਣੀ ਆ। ਸੱਚੀ ਗੱਲ ਆ, ਮਜ਼ਾ ਆ ਗਿਆ ਸਬਜ਼ੀ ਬਣਾਉਣ ਦਾ। ਤੁਸੀਂ ਬਣਾਇਆ ਕਰੋ ਤੇ ਖਾਇਆ ਕਰੋ। ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।